ਅਕਾਲ ਜੀ, ਅਸੀਂ ਖਨੌਰੀ ਬਾਰਡਰ ਤੇ ਇਸ ਟਾਈਮ। ਸੋ ਸਾਡੀ ਟੀਮ ਡਾਕਟਰ ਸਵੈਮਾਨ ਸਿੰਘ ਜੀ ਵੱਲੋਂ ਜੋ ਇਹਨਾਂ ਦਾ ਮੈਡੀਕਲ ਚੈੱਕਅਪ ਚੱਲ ਰਿਹਾ ਹੈ। ਅੱਜ ਤਰੀਕ 4 ਦਸੰਬਰ, ਖਨੌਰੀ ਬਾਰਡਰ ਤੇ ਕਿਸਾਨ ਜਗਜੀਤ ਸਿੰਘ ਜੀ ਡੱਲੇਵਾਲ। ਅੱਜ ਦਾ ਇਹਨਾਂ ਦਾ ਜਿਹੜਾ ਸ਼ੂਗਰ ਲੈਵਲ ਆ, ਉਹ 121 ਆ ਜੀ। ਜਿਹੜਾ ਬੀਪੀ ਆ 140/81, ਪਲਸ 92 ਤੇ ਟੈਂਪਰੇਚਰ ਜਿਹੜਾ ਉਹ 98 ਹੈ। ਪਰਸੋਂ ਇਹਨਾਂ ਦੇ ਜਿਹੜੇ ਟੈਸਟ ਭੇਜੇ ਸੀਗੇ, ਕੱਲ ਉਹਨਾਂ ਦੀਆਂ ਰਿਪੋਰਟਸ ਆਈਆਂ ਨੇ। ਉਹਨਾਂ ਰਿਪੋਰਟਸ ਦੇ ਵਿੱਚ ਡਾਕਟਰ ਸਵੈਮਾਨ ਸਿੰਘ ਜੀ ਵੱਲੋਂ ਖੁਦ ਦੇਖਿਆ ਗਿਆ ਹੈ ਤਾਂ ਮੇਨ ਇਹਨਾਂ ਦੇ ਜਿਹੜਾ ਕ੍ਰੀਏਟਿਨ ਕਾਈਨੇਜ਼ ਆ, ਉਹਦੇ ਵਿੱਚ ਫੰਕਸ਼ਨਸ ਦੇ ਵਿੱਚ ਕਾਫੀ ਜ਼ਿਆਦਾ, ਜਿਵੇਂ ਲੀਵਰ, ਕਿਡਨੀ ਤੇ ਕਾਫੀ ਅਸਰ ਹੋ ਰਿਹਾ ਹੈ। ਤਾਂ ਉਹਨਾਂ ਨੂੰ ਦੇਖਦੇ ਹੋਏ ਅੱਜ ਫਿਰ ਦੁਬਾਰਾ ਅਸੀਂ ਇਹਨਾਂ ਦੇ ਟੈਸਟ ਭੇਜੇ ਨੇ, ਜਿਨ੍ਹਾਂ ਦੇ ਵਿੱਚ ਕੰਪਲੀਟ ਸੀਬੀਸੀ ਭੇਜੀ ਹੋਈ ਹੈ ਜੀ, ਰੇਨਲ ਐਂਡ ਲੀਵਰ ਫੰਕਸ਼ਨ ਦੇ ਵਿੱਚ ਲੈਕਟਿਕ ਐਸਿਡ, ਬੀਟਾ ਹਾਈਡਰੋਕਸੀਬਿਊਟਰੇਟ ਟੈਸਟ ਦੇ ਭੇਜੇ ਹੋਏ ਨੇ ਜੀ, ਕ੍ਰੀਏਟਿਨ ਕਾਈਨੇਜ਼ ਭੇਜੀਆਂ ਹੋਈਆਂ ਨੇ। ਕਾਰਨ ਕੀ ਹੈ ਜੀ, ਕੁਝ ਲੈ ਨਹੀਂ ਰਹੇ, ਉਹਦੇ ਕਰਕੇ ਜਿਹੜੀ ਇਹਨਾਂ ਦੀ ਐਨਰਜੀ ਆ ਉਹ ਬਹੁਤ ਜ਼ਿਆਦਾ, ਮਤਲਬ ਵੀ ਇਹਨਾਂ ਨੂੰ ਕੰਜ਼ਿਊਮ ਕਰਨੀ ਪੈ ਰਹੀ ਹੈ। ਇਹਨਾਂ ਦੇ ਬਾਡੀ ਦੇ ਵਿੱਚ ਜਿੱਦਾਂ ਕਹਿ ਸਕਦੇ ਆ ਵੀ ਜਾ ਨਹੀਂ ਰਿਹਾ ਕੁਝ ਅੰਦਰ ਕਿਸੇ ਵੀ ਤਰ੍ਹਾਂ ਦਾ ਵਿਟਾਮਿਨਸ, ਜਾਂ ਸਿਰਫ ਇੱਕ ਪਾਣੀ ਲੈ ਰਿਹਾ, ਮਿਨਰਲਸ ਆ ਰਿਹਾ, ਤੇ ਉਹਦੇ ਰਿਗਾਰਡਿੰਗ ਕਾਫੀ ਜ਼ਿਆਦਾ ਬੋਡੀ ਦੇ ਵਿੱਚ ਚੇਂਜਸ ਆ ਰਹੇ ਨੇ, ਵੀਕਨੈਸ ਬਹੁਤ ਜ਼ਿਆਦਾ ਆ ਰਹੀ ਆ। ਸੋ ਬਾਕੀ ਇਹ ਸਾਰੇ ਟੈਸਟ ਅੱਜ ਭੇਜ ਦਿੱਤੇ ਗਏ ਆ। ਹੁਣ ਤੱਕ weight ਆ ਜਿਹੜਾ ਇਹਨਾਂ ਦਾ, 24 ਘੰਟਿਆਂ ਬਾਅਦ weight ਕਰਦੇ ਹਾਂ ਜੀ ਅਸੀਂ। ਰਾਤ ਕੀਤਾ ਸੀਗਾ 3 ਦਸੰਬਰ ਨੂੰ, 78.3 kg ਇਹਨਾਂ ਦਾ weight ਹੈ ਜੀ, ਜੋ ਕਿ 8 ਪਲੱਸ ਲੂਜ਼ ਹੋ ਚੁੱਕਾ ਹੈ। ਸੋ ਇਸ ਲਈ ਜਿਹੜੀਆਂ ਅੱਜ ਰਿਪੋਰਟਾਂ ਭੇਜੀਆਂ ਨੇ ਅਸੀਂ, ਉਹਨਾਂ ਦਾ ਅੱਜ ਰਾਤ ਨੂੰ ਆ ਜਾਣਗੀਆਂ। ਕੱਲ ਨੂੰ ਉਹਨਾਂ ਰਿਪੋਰਟਾਂ ਦੇ ਵਿੱਚ ਕੀ ਨਿਕਲਦਾ ਜਾਂ ਕਿੱਦਾਂ ਦੀ ਹੋਰ ਕੀ ਚੇਂਜਸ ਆ ਰਹੇ ਹਨ, ਉਹ ਤੁਹਾਨੂੰ ਕੱਲ ਦੀ ਜਿਹੜੀ ਪੀਸੀ ਦੇ ਵਿੱਚ ਅਸੀਂ ਅਪਡੇਟ ਕਰ ਦਾਂਗੇ।
ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ 8 ਕਿਲੋ ਭਾਰ ਜਿਹੜਾ ਘਟਿਆ?
ਹਾਂਜੀ, 8 ਪਲੱਸ ਆ ਜੀ, ਕਿਉਂਕਿ ਜਦੋਂ ਇਹਨਾਂ ਦਾ 26 ਨੂੰ ਦੇਖੇ ਤਾਂ 86 ਪਲੱਸ ਸੀਗਾ, ਤਾਂ ਰਾਤ ਇਹਨਾਂ ਦਾ ਜਿਹੜਾ ਜੀ weight ਆ ਉਹ 78.3 kg ਰਹਿ ਗਿਆ।
ਸ਼ੂਗਰ ਲੈਵਲ ਵਗੈਰਾ ਜਿਹੜਾ?
ਦੇਖੋ, ਸ਼ੂਗਰ ਲੈਵਲ ਫਲਕਚੁਏਟ ਕਰ ਰਹੀ ਆ। ਮੇਨ ਬੀਪੀ ਤੇ ਜੀ, ਵੀ ਜ਼ਿਆਦਾ ਇਹਨਾਂ ਦੇ ਬੀਪੀ ਦੇ ਫੰਕਸ਼ਨ ਨਹੀਂ ਆਣੇ ਚਾਹੀਦੇ, ਪਰ ਬੀਪੀ ਜ਼ਿਆਦਾ ਅਪ ਡਾਊਨ ਜਾ ਰਿਹਾ ਹੈ, ਕਦੀ 110 ਰਹਿ ਜਾਂਦਾ ਹੈ, ਕਦੇ 150 ਪਲੱਸ ਵੀ ਹੋ ਜਾਂਦਾ ਹੈ। ਸੋ ਪਲਸ ਹਜੇ ਨਾਰਮਲ ਆ, ਜਿਹਦੇ ਕਰਕੇ ਥੋੜਾ ਜਿਹਾ ਵੀ ਠੀਕ ਆ ਸਾਨੂੰ ਵੀ ਪਲਸ ਇਹਨਾਂ ਦੀ ਠੀਕ ਆ।
ਪਰ ਜਿਹੜੀ ਸਰਕਾਰੀ ਡਾਕਟਰਾਂ ਟੀਮ ਹੈ, ਉਹ ਕਹਿ ਰਹੀ ਹੈ ਕਿ ਵੀ ਸਾਰਾ ਕੁਝ ਠੀਕ ਚੱਲ ਰਿਹਾ, ਨਾ ਕੋਈ ਸ਼ੂਗਰ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਨਾ ਕੋਈ ਬੀਪੀ ਦੇ ਵਿੱਚ ਪ੍ਰੋਬਲਮ ਆ ਰਹੀ ਹੈ।
ਨਹੀਂ, ਅਸੀਂ ਦੇਖੋ ਤੁਹਾਡੇ ਸਾਹਮਣੇ ਆ ਜੀ, ਡੇਲੀ 6-6 ਘੰਟਿਆਂ ਬਾਅਦ ਚੈੱਕ ਕਰਦੇ ਆ। ਹੁਣ 24 ਘੰਟੇ 'ਚ ਲੈ ਜਾਂਦੇ ਆ ਕਿੱਦਾਂ, ਮੈਂ ਉਹਨਾਂ ਦੇ ਬਾਰੇ ਕੁਝ ਕਹਿ ਨਹੀਂ ਸਕਦਾ। ਅਸੀਂ ਤਾਂ ਆਪਣੇ ਜੋ ਟੈਸਟ ਕਰ ਰਹੇ ਆ, ਜੋ ਰਿਪੋਰਟਸ ਨੇ ਜੀ, ਉਹਦੇ ਅਸੀਂ ਜਵਾਬਦੇਹੀ ਆ। ਉਹ ਕੀ ਟੈਸਟ ਕਰ ਰਹੇ ਜਾਂ ਕੀ ਕਰ ਰਹੇ, ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। Thank you.